ਤੇ ਜੀ ਸਵੇਰੇ ਫੋਨ ਕੀਤਾ ਇਹਨਾਂ ਮੈਂ ਗੁੜੀਆ ਨੂੰ, ਮੈਂ ਕਿਹਾ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ, ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਤੇ ਸਹੁਰੇ ਨੇ ਪੰਜ ਵਜੇ।
ਕੀ ਲੱਗਦੀ ਹੈ ਤੁਹਾਡੀ ਗੁੜੀਆ?
ਬੇਟੀ ਹੈ ਜੀ ਮੇਰੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਸੱਤ ਸਾਲ ਹੋ ਗਏ ਜੀ।
ਅੱਛਾ, ਬੱਚੇ ਕਿੰਨੇ ਨੇ?
ਇੱਕ ਆ ਜੀ ਬੇਟਾ।
ਕਿੰਨੀ ਦੇਰ ਦਾ?
ਚਾਰ ਕੁ ਸਾਲ ਦਾ ਹੀ ਹੈ ਜੀ।
ਅੱਛਾ, ਕੀ ਗੱਲ ਹੋਈ ਆ?
ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ।
ਹਾਂ।
ਬਸ ਚਾਰ ਦਿਨ ਹੋ ਗਏ, ਮੇਰਾ ਤਾਂ ਫੋਨ ਨਹੀਂ ਲੱਗ ਰਿਹਾ ਸੀ।
ਅੱਛਾ ਜੀ।
ਹਾਂਜੀ।
ਤੇ
ਫੇਰ ਜੀ ਬਸ ਅੱਜ ਜਦੋਂ ਫੋਨ ਕੀਤਾ ਮੈਂ, ਕਹਿੰਦਾ ਤਾਂ ਪੂਰੀ ਹੋ ਗਈ।
ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਰ ਦਿਨਾਂ?
ਕੁਛ ਨਹੀਂ ਦੱਸਿਆ ਜੀ, ਨਾ ਬਿਮਾਰ ਦਾ ਕੁਛ ਨਹੀਂ ਦੱਸਿਆ ਸਾਨੂੰ। ਫੋਨ ਦੇਖ ਲਓ ਜੀ ਉਹ ਗੁੜੀਆ ਦਾ ਜਿੰਨੇ ਮਿਸ ਕਾਲਾਂ ਆਈਆਂ। ਮੈਂ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ, ਇਹਨਾਂ ਨੇ ਨਹੀਂ ਕੀਤਾ।
ਅੱਛਾ। ਤੁਹਾਨੂੰ ਕੀ ਸ਼ੱਕ ਹੈ ਹੁਣ?
ਸਾਨੂੰ ਤਾਂ ਇਹ ਸ਼ੱਕ ਆ ਜੀ ਮਾਰੀ ਹੈ ਮੇਰੀ ਧੀ।
ਕਿਉਂ?
ਹਾਂ, ਬਸ ਦਹੇਜ ਮੰਗਦੇ ਸੀ ਮੇਥੋਂ।
ਸੱਤ ਸਾਲ ਹੋ ਗਏ, ਪਹਿਲਾਂ ਨਹੀਂ ਮੰਗਿਆ?
ਮੰਗੇ, ਪਹਿਲਾਂ ਹੀ ਮੰਗਿਆ ਸੀ। ਹੁਣ ਵੀ ਮੈਂ ਤਿੰਨ ਦਿਨਾਂ ਬਾਅਦ ਛੱਡ ਕੇ ਗਈ ਸੀ ਜੀ, ਪੰਦਰਾਂ ਦਿਨ ਵੀ ਹੋਏ ਵੀ ਨਹੀਂ ਹਲੇ।
ਕਦੇ ਉਰੇ ਪੰਚਾਇਤ 'ਚ ਗੱਲ ਨਹੀਂ?
ਪੰਚਾਇਤ ਸਾਰੇ ਗੱਲ ਹੋਈ ਹੈ, ਪੰਦਰਾਂ ਦਿਨ ਹੋ ਗਏ, ਪ- ਪੰਚਾਇਤ ਨੂੰ ਵੀ ਪੁੱਛ ਲਓ।
ਕੀ ਮੰਗਦੇ ਸੀ?
ਬਸ ਆਹੀ ਕਹਿੰਦੇ ਸੀ ਦਹੇਜ ਚਾਹੀਦਾ ਸਾਨੂੰ।
ਅੱਛਾ।
ਹਾਂ, ਕੁੱਟਮਾਰ ਕਰਦੇ ਸੀ ਸਾਰੇ।
ਕਿੰਨੀ ਕੁ ਵਾਰੀ ਕਰੀ ਹੈ ਕੁੱਟਮਾਰ?
ਕਾਫੀ ਵਾਰ। ਜਿੱਦੇ ਸੱਤ ਸਾਲ ਹੋ ਗਏ ਜੀ, ਇੱਕ ਦਿਨ ਮੇਰੀ ਧੀ ਨੇ ਸੁੱਖ ਦਾ ਨਹੀਂ ਕੱਟਿਆ। ਬਸ ਅਸੀਂ ਤਾਂ ਆਹੀ ਕਹਿੰਦੇ ਸਾਡੀ ਧੀ ਦਾ ਇਨਸਾਫ ਚਾਹੀਦਾ ਸਾਨੂੰ।
ਉਹ ਕੀ ਮੰਗ ਕਰਦੇ ਹੋ?
ਬਸ ਆਹੀ ਮੰਗ ਹੈ ਜੀ ਸਾਡੀ ਤਾਂ।
ਮੈਨੂੰ ਤਾਂ ਜੀ ਪਰਸੋਂ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਕਦੀ। ਜਦ ਮੈਂ ਸਵੇਰੇ ਫੋਨ ਲਾਇਆ, ਉਹਦਾ ਨੈੱਟ ਵੀ ਬੰਦ, ਫੋਨ ਵੀ ਸੁੱਚ ਆਫ ਉਹਦਾ।
ਹੂੰ।
ਤੇ ਮੰਮੀ ਕਹਿੰਦੀ, ਫਿਰ ਮੈਨੂੰ ਪੰਜ ਕੁ ਵਜੇ ਮੰਮੀ ਦਾ ਫੋਨ ਆਇਆ। ਮੰਮੀ ਕਹਿੰਦੀ ਸਪ- ਸਪਨਾ ਢਿੱਲੀ ਆ, ਐਂ ਕਹਿੰਦੇ ਨੇ। ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ।
ਹੂੰ।
ਮੈਂ ਕਿਹਾ ਮੰਮੀ ਚੰਗੀ ਤਰ੍ਹਾਂ।